ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਰਹਿਮਤਾਂ ਹਨ, ਬਖਸ਼ਿਸ਼ਾਂ ਹਨ। ਆਓ ਗੁਰਫਤਿਹ ਪ੍ਰਵਾਨ ਕਰੋ ਜੀ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਗੋਦ ਵਿੱਚ ਆਪ ਜੀ ਨੇ ਆਸਾ ਜੀ ਕੀ ਵਾਰ ਦੇ ਸ਼ਬਦ ਕੀਰਤਨ ਸਰਵਣ ਕੀਤੇ ਹਨ। ਸਾਹਿਬ ਪਾਵਨ ਬਾਣੀ ਦੇ ਵਿੱਚ ਇੱਕ ਗੱਲ ਸਾਨੂੰ ਵਾਰ-ਵਾਰ ਸਮਝਾ ਰਹੇ ਨੇ, ਵਾਰ-ਵਾਰ ਕਹਿ ਰਹੇ ਹਨ ਕਿ ਆਪਣੇ ਜੀਵਨ ਦੇ ਅੰਦਰ ਸੇਵਾ ਤੇ ਸਿਮਰਨ ਨੂੰ ਆਪਣੀ ਜ਼ਿੰਦਗੀ ਦਾ ਅੰਗ ਬਣਾ। ਇਹਨਾਂ ਦੋਵਾਂ ਨੇ ਤੇਰੀ ਜ਼ਿੰਦਗੀ ਦਾ ਪਾਰ ਉਤਾਰਾ ਕਰਨਾ ਹੈ। ਭਗਤ ਕਬੀਰ ਸਾਹਿਬ ਜੀ ਨੇ ਪਾਵਨ ਬਾਣੀ 'ਚ ਇਹ ਬਚਨ ਕੀਤੇ, ਆਪਣੇ ਮਨ ਨੂੰ ਆਧਾਰ ਬਣਾਇਆ। ਕਹਿਣ ਲੱਗੇ, ਐਸਾ ਸਿਮਰਨ ਕਰ ਮਨ ਮਾਹੇ, ਬਿਨ ਸਿਮਰਨ ਮੁਕਤ ਕਤ ਨਾਹੀ। ਮਨ ਮਾਹੇ, ਮਨ ਵਿੱਚ ਹੇ ਭਾਈ, ਤੂੰ ਆਪਣੇ ਮਨ ਦੇ ਅੰਦਰ, ਮਨ ਦੇ ਵਿੱਚ ਐਸੀ ਤਾਕਤ ਰੱਖਣ ਵਾਲਾ ਚਿੰਤਨ ਕਰ, ਐਸੀ ਤਾਕਤ ਰੱਖਣ ਵਾਲੀ ਆਰਾਧਨਾ ਕਰ, ਐਸਾ ਸਿਮਰਨ ਕਰ ਜਿਹੜਾ ਸਿਮਰਨ ਕੀਤਿਆਂ ਤੇਰੀ ਜ਼ਿੰਦਗੀ 'ਚ ਤੈਨੂੰ ਮੁਕਤੀ ਦੀ ਪ੍ਰਾਪਤੀ ਹੋ ਜਾਏ, ਤੂੰ ਜੀਵਨ ਮੁਕਤ ਹੋ ਜਾਏ। ਕਿਉਂ? ਕਿਉਂਕਿ ਬਿਨ ਸਿਮਰਨ ਮੁਕਤ ਕਤ ਨਾਹੀ। ਸਿਮਰਨ ਤੋਂ ਬਿਨਾਂ ਸਾਹਿਬ ਆਖਿਆ ਜ਼ਿੰਦਗੀ 'ਚ ਮੁਕਤੀ ਨਹੀਂ। ਮੁਕਤ ਕਤ ਨਾਹੀ ਕਿਸੇ ਵੀ ਥਾਂ ਤੇ। ਹੁਣ ਸਤਿਗੁਰਾਂ ਨੇ ਜੇ ਵਾਰ-ਵਾਰ ਇਹ ਗੱਲ ਆਖੀ ਤੇ ਨਾਲ ਸਮਝਾਇਆ ਵੀ ਜ਼ਿੰਦਗੀ ਦੀ ਪ੍ਰਾਪਤੀ ਦਾ ਮਕਸਦ ਹੀ ਪਰਮਾਤਮਾ ਦਾ ਚਿੰਤਨ ਹੈ, ਪਰਮਾਤਮਾ ਦੀ ਆਰਾਧਨਾ ਹੈ, ਵਾਹਿਗੁਰੂ ਦਾ ਸਿਮਰਨ ਹੈ।
ਸਿਮਰਨ ਨੇ ਸਾਨੂੰ ਸਾਰਾ ਕੁਝ ਦੇਣਾ ਹੈ। ਸਿਮਰਨ ਸਾਡਾ ਨਹੀਂ, ਤੁਹਾਡਾ ਨਹੀਂ, ਸਮੁੱਚੇ ਜਗਤ ਦਾ ਆਧਾਰ ਹੈ ਸਿਮਰਨ। ਇਹ ਸਿਮਰਨ ਦੇ ਆਸਰੇ ਤੇ ਹੀ ਅਸੀਂ ਜਿਉਂਦੇ ਹਾਂ। ਕਈ ਵਾਰੀ ਰੱਬ ਤੇ ਜਿਹੜੇ ਸ਼ਰਧਾ ਨਹੀਂ ਰੱਖਦੇ, ਜਿਨ੍ਹਾਂ ਦਾ ਮਨ ਪਰਮੇਸ਼ਰ ਤੇ ਨਹੀਂ ਗਿੱਝਦਾ, ਜਿਹੜੇ ਪਰਮੇਸ਼ਰ ਪ੍ਰਤੀ ਭਾਵਨਾ ਨਹੀਂ ਰੱਖਦੇ, ਉਹ ਕਹਿੰਦੇ ਨੇ ਵੀ ਇਹ ਗੁਰਮਤਿ ਸਮਾਗਮ, ਕੀਰਤਨ, ਧਾਰਮਿਕ ਗੁਰਦੁਆਰੇ, ਮੰਦਰ, ਮਸਜਿਦ, ਇਹਨਾਂ 'ਚ ਕੀਤੇ ਪਾਠ ਪੂਜਾ। ਇਹ ਗੱਲ ਧਰਤੀ ਨੂੰ ਪੁੱਛੋ। ਸਤਿਗੁਰੂ ਨਾਨਕ ਸਾਹਿਬ ਜੀ ਦੇ ਸਨਮੁਖ ਜਦੋਂ ਧਰਤੀ ਨੇ ਪੁਕਾਰ ਕੀਤੀ, ਉਹਨੇ ਇਹ ਬੋਲ ਆਖੇ ਸਨ, ਦਾਤਾ ਵੀ ਸਤਯੁਗ ਵਿੱਚ ਸਾਰੇ ਲੋਕ ਧਰਮੀ ਸਨ, ਮੇਰੇ ਚਾਰ ਧਰਮ ਦੇ ਪੈਰ ਬਰਕਰਾਰ ਸਨ। ਸਤਯੁਗ ਮੈਂ ਚਾਰੋ ਚਰਨ, ਤ੍ਰੇਤੈ ਤੀਨ ਰਹਾਏ। ਤ੍ਰੇਤੇ ਯੁੱਗ ਵਿੱਚ ਚਿੰਤਨ ਘਟਿਆ, ਤਿੰਨ ਰਹਿ ਗਏ, ਇੱਕ ਲੱਤ ਮੇਰੀ, ਇੱਕ ਪੈਰ ਮੇਰਾ ਟੁੱਟ ਗਿਆ, ਭਾਵ ਕਿ ਧਰਮ ਘਟ ਗਿਆ, ਤੀਜਾ ਹਿੱਸਾ। ਚੌਥਾ ਹਿੱਸਾ ਮਾਫ ਕਰਨਾ ਘਟ ਗਿਆ, ਤਿੰਨ ਹਿੱਸੇ ਰਹਿ ਗਏ। ਸਤਯੁਗ ਮੈਂ ਚਾਰੋਂ ਚਰਨ, ਤ੍ਰੇਤੈ ਤੀਨ ਰਹਾਏ। ਅੱਗੇ ਸਾਹਿਬ ਆਖਿਆ, ਧਰਤੀ ਕਹਿੰਦੀ ਹੈ ਦੁਆਪਰ ਮੈਂ ਦੋਏ ਰਹੇ, ਅੱਧਾ ਅੱਧਾ ਹੋ ਗਿਆ, ਅੱਧੇ ਲੋਕ ਪਾਪੀ ਹੋ ਗਏ, ਅੱਧੇ ਪੁੰਨੀ ਰਹਿ ਗਏ ਨਾਮ ਜਪਣ ਵਾਲੇ। ਦੁਆਪਰ ਮੈਂ ਦੋਏ ਰਹੇ। ਉਹਨੇ ਆਖਿਆ ਕਲਯੁਗ ਤੇ ਬੜਾ ਮਾੜਾ ਹਾਲ ਹੈ, ਕਲ ਇੱਕ ਚਰਨ ਟਿਕਾਏ, ਇੱਕ ਧਰਮ ਦਾ ਪੈਰ ਰਹਿ ਗਿਆ, ਤਿੰਨ ਜਿਹੜੇ ਨੇ ਉਹ ਖਤਮ ਹੋ ਗਏ ਨੇ, ਸਮਾਪਤ ਹੋ ਗਏ ਨੇ। ਭਾਵ ਕਿ ਜਿਸ ਸਮੇਂ ਅੱਜ ਤੋਂ ਸਾਢੇ ਪੰਜ ਸੌ ਸਾਲਾਂ ਤੋਂ ਵੱਧ ਸਮਾਂ ਬੀਤ ਗਿਆ, ਧਰਤੀ ਨੇ ਬਾਬੇ ਨੂੰ ਪੁਕਾਰ ਕੀਤੀ, ਉਦੋਂ ਲੋਕ ਧਰਮੀ ਸਨ, ਸਿਰਫ ਇੱਕ ਹਿੱਸਾ, ਤਿੰਨ ਹਿੱਸੇ ਕੁਕਰਮੀ, ਅਧਰਮੀ, ਪਾਪੀ, ਦੁਰਾਚਾਰੀ, ਦੰਭੀ, ਪਖੰਡੀ, ਅਗਿਆਨੀ ਸਨ। ਤੇ ਧਰਤੀ ਇਹਨਾਂ ਲੋਕਾਂ ਦੀ ਬਹੁਤਾਤ ਦੇ ਨਾਲ ਭਰੀ ਪਈ ਹੈ। ਹਰ ਪਾਸੇ ਜ਼ੁਲਮ ਨੇ, ਅਤਿਆਚਾਰ ਹੈ, ਪਾਪ ਹਨ, ਦੁਰਾਚਾਰ ਹਨ, ਵਿਭਚਾਰ ਹਨ। ਧਰਤੀ ਦੇ ਵਸਿੰਦੇ ਪਿੱਟ ਰਹੇ ਨੇ, ਕੁਰਲਾ ਰਹੇ ਨੇ, ਹਾਹਾਕਾਰ ਹੈ।
ਸਮੁੱਚੇ ਭਾਰਤ ਵਿੱਚ ਅਸੀਂ ਆਖਾਂਗੇ ਵੀ ਸਾਡੇ ਲੋਕ ਜਿਹੜੇ ਨੇ ਆਰਥਿਕ ਪੱਖ ਤੋਂ ਕਮਜ਼ੋਰ, ਸਾਡੇ ਦੇਸ਼ ਵਿੱਚ ਰੌਲਾ ਹੈ, ਨੌਕਰੀਆਂ ਨਹੀਂ, ਕੰਮ ਨਹੀਂ, ਸਮੁੱਚੇ ਵਿਸ਼ਵ ਵਿੱਚ ਚਲੇ ਜਾਓ। ਅੱਜ ਹਰ ਇੱਕ ਦੇਸ਼ ਦਾ ਰਾਜਾ ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕੋ ਖਾਈ, ਇਹੋ ਜਿਹਾ ਬਣ ਗਿਆ। ਉਸ ਸਮੇਂ ਵੀ ਰਾਜੇ ਚਾਹੁੰਦੇ ਸਨ ਕਿ ਸਾਰੇ ਵਿਸ਼ਵ ਦੇ ਮਾਲਕ ਅਸੀਂ ਹੋਈਏ। ਅੱਜ ਵੀ ਇਹ ਕੁਝ ਇਹੋ ਜਿਹੀਆਂ ਆਸ਼ਾਵਾਂ ਲੈ ਕੇ ਰਾਜ ਭਾਗ ਕੀਤਾ ਜਾ ਰਿਹਾ ਹੈ। ਇੱਕ ਦੂਜੇ ਨਾਲ ਧਨ ਦੇ ਕੇ ਸਹਾਇਤਾ ਕਰਕੇ ਆਪਸ ਵਿੱਚ ਲੜਾਇਆ ਜਾ ਰਿਹਾ ਹੈ, ਤਮਾਸ਼ਾ ਵੇਖਿਆ ਜਾ ਰਿਹਾ ਹੈ। ਇਹ ਸਾਰੀਆਂ ਅਧਰਮ ਦੀਆਂ ਨਿਸ਼ਾਨੀਆਂ ਨੇ। ਨਾਮ ਦੀ ਗੱਲ ਤੁਹਾਨੂੰ ਕਿਤੇ ਸੁਣਾਈ ਨਹੀਂ ਦੇਣੀ, ਤੁਸੀਂ ਤਾਂ ਹੀ ਬਚੇ ਹੋ। ਭਾਵੇਂ ਤਨਖਾਹੀਏ ਲੋਕ ਕਰਦੇ ਨੇ ਰੋਜ਼ਾਨਾ ਧਾਰਮਿਕ ਦੁਆਰਿਆਂ 'ਚ, ਭਾਵੇਂ ਉਹ ਗੁਰਦੁਆਰਾ ਹੋਵੇ, ਭਾਵੇਂ ਮੰਦਰ ਮਸਜਿਦ ਹੋਵੇ, ਸਿਮਰਨ ਹੋ ਰਿਹਾ, ਚਿੰਤਨ ਹੋ ਰਿਹਾ, ਧਾਰਮਿਕ ਸਮਾਗਮ ਹੋ ਰਹੇ ਨੇ। ਅਸੀਂ ਆਖਿਆ ਬੜੀਆਂ ਲੜੀਆਂ ਪਾਠਾਂ ਦੀਆਂ, ਪਾਠ ਤੇ ਕਰ ਰਹੇ ਨਾ ਉਹ। ਕਿਉਂ? ਕਿਉਂਕਿ ਧਰਤੀ ਨੂੰ ਜਦੋਂ ਪੁੱਛਿਆ ਗਿਆ ਵੀ ਤੂੰ ਕਿਉਂ ਕੁਰਲਾ ਰਹੀ ਹੈ, ਠੀਕ ਹੈ ਇੱਕ ਪੈਰ ਧਰਮ ਦਾ ਰਹਿ ਗਿਆ ਹੈ, ਪਰ ਤੈਨੂੰ ਤੇ ਕੋਈ ਖਤਰਾ ਨਹੀਂ ਹੋਣਾ ਚਾਹੀਦਾ। ਉਹਨੇ ਆਖਿਆ ਨਹੀਂ, ਧਰਮ ਦਾ ਇੱਕ ਪੈਰ, ਤਿੰਨ ਹਿੱਸੇ ਪਾਪੀਆਂ ਦੇ ਨੇ। ਸਭ ਆਖਿਆ ਕਿਹੜੇ ਪਾਪੀਆਂ ਦੇ? ਭਾਈ ਗੁਰਦਾਸ ਜੀ ਕਹਿੰਦੇ ਧਰਤੀ ਨੇ ਆਖਿਆ ਭਾਰੀ ਹੂੰ ਭਾਰੀ ਅਕਿਰਤ ਘਣ, ਮੰਦੀ ਹੂੰ ਮੰਦੇ, ਮੰਦੇ ਲੋਕਾਂ ਦਾ। ਅਕਿਰਤ ਘਣ ਉਹਨੂੰ ਕਹਿੰਦੇ ਨੇ ਜਿਹੜਾ ਕਿਸੇ ਦੇ ਕੀਤੇ ਅਹਿਸਾਨ ਨੂੰ ਭੁਲਾ ਦਿੰਦਾ ਹੈ। ਹੁਣ ਅਸੀਂ ਆਖਿਆ ਵੀ ਅਸੀਂ ਤੇ ਅਹਿਸਾਨ ਨਹੀਂ ਭੁਲਾਇਆ, ਅਸੀਂ ਤੇ ਜ਼ਿੰਦਗੀ ਮਿਲੀ ਜੋ ਕੁਝ ਸਾਨੂੰ ਸੋਝੀ ਹੈ ਕਰ ਰਹੇ ਹਾਂ। ਸਤਿਗੁਰ ਆਖਿਆ ਨਹੀਂ, ਤੂੰ ਭੁਲਾ ਦਿੱਤਾ। ਜਦੋਂ ਤੂੰ ਇਸ ਸੰਸਾਰ ਤੇ ਆਇਆ, ਤੇਰੀ ਪ੍ਰਤਪਾਲਨਾ ਮਾਤ ਗਰਭ ਵਿੱਚ ਉਹਨੇ ਸਿਮਰਨ ਦੇ ਨਾਲ ਕੀਤੀ। ਵੇਖੋ ਜੀ, ਗਲੇ ਤੱਕ ਮਹਿਸੂਸ ਹੁੰਦਾ ਹੈ, ਪਰ ਜਠਰ ਅਗਨ ਜਿਹੜੀ ਹੈ, ਭਾਵੇਂ ਡਾਕਟਰ ਮੰਨਦੇ ਨੇ ਵੀ ਇਹ ਉਹ ਸੰਸਾਰਕ ਅੱਗ ਵਰਗੀ ਨਹੀਂ, ਪਰ ਅੰਦਰ ਦਾ ਤਾਪਮਾਨ ਤੇ ਇੰਨਾ ਜ਼ਿਆਦਾ ਹੈ, ਪਚਾਨਵੇਂ ਛਿਆਨਵੇਂ ਡਿਗਰੀ ਤੇ ਹਰ ਸਮੇਂ ਰਹਿੰਦਾ ਹੈ ਤਾਪਮਾਨ। ਗਲੇ ਤੱਕ ਠੰਡਾ ਤੱਤਾ ਤੁਸੀਂ ਮਹਿਸੂਸ ਕੀਤਾ ਹੈ, ਗਲੇ ਤੋਂ ਥੱਲੇ ਚਲਾ ਗਿਆ ਤੇ ਤੁਹਾਨੂੰ ਤੇ ਪਤਾ ਹੀ ਨਹੀਂ ਲੱਗਣਾ, ਜਿੰਨਾ ਮਰਜ਼ੀ ਤੱਤਾ ਹੈ, ਜਿੰਨਾ ਮਰਜ਼ੀ ਠੰਡਾ ਹੈ, ਸਮਾ ਗਿਆ ਅੰਦਰ। ਉੱਥੇ ਸਤਿਗੁਰਾਂ ਆਖਿਆ ਤੇਰੀ ਪ੍ਰਤਪਾਲਨਾ ਉਸ ਪਰਮੇਸ਼ਰ ਨੇ ਕੀਤੀ ਸਿਮਰਨ ਦੇ ਕੇ।
ਮਾਤਾ ਦੇ ਗਰਭ ਵਿੱਚ ਸਿਮਰਨ ਦੇ ਨਾਲ ਤੂੰ ਪਲਦਾ ਰਿਹਾ ਤੇ ਉੱਥੇ ਇੱਕ ਵਾਅਦਾ ਕਰਦਾ ਰਿਹਾ, ਖਸਮ ਸੇਤੀ ਅਰਦਾਸ ਵਖਾਣੈ ਉਰਦ ਧਿਆਨ ਲਿਵ ਲਾਗਾ। ਪੁੱਠਾ ਲਟਕਿਆ ਜੀ ਮਨੁੱਖ, ਜਿਹੜਾ ਪੁੱਠਾ ਲਟਕਿਆ ਨਾ ਹੋਵੇ ਮਾਤ ਗਰਭ ਵਿੱਚ। ਹੁਣ ਉੱਥੇ ਇਹ ਬਣਤ ਹੈ ਪਰਮੇਸ਼ਰ ਦੀ, ਜਿਹੜਾ ਪੁੱਠਾ ਹੈ ਉਹਨੂੰ ਤੇ ਡਾਕਟਰ ਕਹਿੰਦੇ ਨੇ ਬੱਚਾ ਠੀਕ ਹੈ, ਜਿਹੜਾ ਪੁੱਠਾ ਨਾ ਹੋਵੇ ਸਿੱਧਾ ਹੋ ਜਾਏ ਉਹ ਕਹਿੰਦੇ ਨੇ ਵੀ ਬੱਚਾ ਉਲਟਾ ਹੋ ਗਿਆ ਹੈ, ਉਹਦਾ ਇਲਾਜ ਜ਼ਿਆਦਾ ਕਰਨਾ ਪੈਂਦਾ ਹੈ ਜਨਮ ਤੱਕ। ਕਿਸੇ ਤੋਂ ਆਪਣੀ ਜ਼ਿੰਦਗੀ ਦੇ ਕੀਤੇ ਗੁਨਾਹ ਮਨਾਣੇ ਹੋਣ ਪੁਲਿਸ ਵਾਲਿਆਂ ਨੇ, ਕ੍ਰਾਈਮ ਵਾਲਿਆਂ ਨੇ, ਉਹ ਉਸ ਵਿਅਕਤੀ ਨੂੰ ਸਜ਼ਾ ਦੇਣ ਲਈ ਪੁੱਠਾ ਟੰਗਦੇ ਨੇ। ਤੇ ਬਾਬੇ ਆਖਿਆ ਇਹ ਤੋਂ ਵੱਡੀ ਸਜ਼ਾ ਕੀ ਭੋਗੇਗਾ? ਨੌ ਤੇ ਦਸ ਮਹੀਨਿਆਂ ਦੇ ਵਿਚਾਲੇ ਬੱਚੇ ਦਾ ਜਨਮ ਹੁੰਦਾ ਹੈ। ਸਭ ਆਖਿਆ ਇੰਨਾ ਚਿਰ ਤੂੰ ਪੁੱਠਾ ਲਟਕਿਆ ਰਿਹਾ, ਗਰ ਰੇ ਨਰ ਗਰਭ ਕੁੰਡਲ ਜਬ ਆਸ਼ਤ ਉਰਦ ਧਿਆਨ ਲਿਵ ਲਾਗਾ। ਪਰ ਉੱਥੇ ਤੇ ਜੁੜਿਆ ਹੋਇਆ ਸੀ। ਇਹਨੂੰ ਤੇ ਕਿਹਾ ਦੁੱਖ ਦਾਰੂ ਸੁਖ ਰੋਗ ਭਇਆ ਜਾ ਸੁਖ ਤਾਮ ਨਾ ਹੋਈ। ਦੁੱਖ ਵਿੱਚ ਜੇ ਚੇਤੇ ਕਰਦਾ, ਦੁੱਖ ਵਿੱਚ ਆਰਾਧਨਾ ਕਰਦਾ, ਦੁੱਖ ਵਿੱਚ ਬਾਲਕ ਨੂੰ ਚੇਤੇ ਰੱਖਦਾ, ਤੇ ਸਤਿਗੁਰਾਂ ਆਖਿਆ ਬੜਾ ਵੱਡਾ ਦੁੱਖ ਹੈ ਮਾਤ ਗਰਭ ਦਾ। ਉਹ ਭਾਵੇਂ ਮਨੁੱਖਾਂ ਤਨ ਦੀ ਗੱਲ ਹੋਵੇ, ਭਾਵੇਂ ਦੂਜੀਆਂ ਜੂਨਾਂ ਹੋਣ, ਗਰਭ ਕੁੰਡਲ ਦਾ ਦੁੱਖ ਜਿਹੜਾ ਉਹ ਸਾਰਿਆਂ ਤੋਂ ਜ਼ਿਆਦਾ ਭਿਆਨਕ ਜਿਹੜਾ ਮਨੁੱਖ ਨੂੰ ਲੱਗਦਾ ਹੈ। ਸਤਿਗੁਰਾਂ ਆਖਿਆ ਇਹ ਜ਼ਿੰਦਗੀ ਦਾ ਪਹਿਲਾ ਪਹਿਰ ਹੈ। ਚਾਰ ਪਹਿਰਾਂ 'ਚ ਵੰਡਿਆ, ਪਹਿਲੇ ਪਹਿਰੈ ਰਹਿਣ ਕੈ ਵਣੰਦਾਰਿਆ ਮਿੱਤਰਾ ਉਰਦ ਭਇਆ ਗਰਭਾਸ਼, ਗਰਭ ਦੇ ਵਿੱਚ। ਹੁਣ ਉੱਥੇ ਚਿੰਤਨ ਕੀਤਾ, ਰੱਬ ਨੇ ਬਚਾ ਲਿਆ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤਾਂ ਤੁਮ ਰਾਖਨ ਹਾਰੇ। ਉੱਥੇ ਤੂੰ ਸਾਡਾ ਰੱਖਿਅਕ ਹੈ, ਉੱਥੇ ਸਾਨੂੰ ਤੂੰ ਬਚਾ ਲੈਂਦਾ ਹੈ। ਉੱਥੇ ਤੂੰ ਸਾਡੀ ਰੱਖਿਆ ਕੀਤੀ ਚਿੰਤਨ ਦੇ ਕੇ, ਆਰਾਧਨਾ ਕਰਾ ਕੇ। ਪਰ ਤੀਜੇ ਪਾਤਸ਼ਾਹ ਨੇ ਆਖਿਆ ਵੀ ਜਦੋਂ ਤੂੰ ਸੰਸਾਰ ਤੇ ਆਇਆ, ਸੰਸਾਰ ਤੇ ਆਉਂਦੇ ਹੀ ਭੁੱਲ ਗਿਆ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਮਰ ਵਰਤਾਇਆ। ਮਾਇਆ ਨੇ ਆਪਣੀ ਪਕੜ ਬਣਾ ਲਈ। ਕਿਵੇਂ ਪਕੜ ਬਣਾਈ, ਪਹਿਲੇ ਪਾਤਸ਼ਾਹ ਤੋਂ ਪੁੱਛੀਏ ਤੇ ਸਤਿਗੁਰੂ ਬੜੀ ਖੁੱਲ੍ਹੀ ਵਿਆਖਿਆ ਕਰਦੇ ਨੇ ਜੀ। ਬੜਾ ਵੱਡਾ ਸ਼ਬਦ ਹੈ ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਦੇ ਰੂਪ ਵਿੱਚ। ਸਭ ਆਖਿਆ ਜਦੋਂ ਇਹ ਸੰਸਾਰ ਤੇ ਆਇਆ ਨਾ, ਰੱਬ ਨਾਲੋਂ ਇਹਦਾ ਸਨੇਹ ਟੁੱਟਾ ਤੇ ਇਹ ਰੋਇਆ। ਰੋਣ ਤੋਂ ਬਾਅਦ ਡਾਕਟਰ ਨੇ ਆਖਿਆ ਵੀ ਬੱਚੇ ਦਾ ਜਨਮ ਠੀਕ ਹੋ ਗਿਆ ਹੈ। ਨਹੀਂ ਤੇ ਡਾਕਟਰ ਸੂਈ ਚੁਭਾਉਂਦੇ ਨੇ, ਕੁਝ ਨਾ ਕੁਝ ਕਰਦੇ ਨੇ ਵੀ ਰੋਇਆ ਕਿਉਂ ਨਹੀਂ, ਭਾਜੜਾਂ ਪੈ ਜਾਂਦੀਆਂ ਨੇ ਡਾਕਟਰਾਂ ਨੂੰ।
ਤੀਜੇ ਪਾਤਸ਼ਾਹ ਆਖਿਆ, ਤੈਨੂੰ ਭੁਲੇਖਾ ਲੱਗਾ, ਰੋਇਆ ਤੇ ਤਾਂ ਹੈ ਵੀ ਇਹਦਾ ਪਰਮੇਸ਼ਰ ਨਾਲੋਂ ਨਾਤਾ ਟੁੱਟ ਗਿਆ, ਰੱਬ ਦੇ ਘਰ ਚੋਂ ਬਾਹਰ ਆ ਗਿਆ ਏ, ਇਹ ਜੁੜਿਆ ਹੋਇਆ ਸੀ। ਇੱਕ ਆਮ ਸ਼ਬਦ ਬੱਚਿਆਂ ਲਈ ਵਰਤਿਆ ਜਾਂਦਾ, ਉਹ ਕੋਈ ਗੁਨਾਹ ਵੀ ਕਰ ਦੇਣ, ਕਹਿੰਦੇ ਨੇ ਵੀ ਨਹੀਂ ਇਹਨੂੰ ਮਾਫ ਕਰ ਦਿਓ, ਬੱਚੇ ਤੇ ਰੱਬ ਦਾ ਰੂਪ ਹੁੰਦੇ ਨੇ, ਸੱਚੀ ਮੁੱਚੀ ਹੁੰਦੇ ਨੇ, ਬੜਾ ਹਿਰਦਾ ਸਵੱਛ ਹੁੰਦਾ ਬਚਪਨ ਦਾ। ਹੁਣ ਸਤਿਗੁਰੂ ਅਮਰਦਾਸ ਸਾਹਿਬ ਜੀ ਨੇ ਆਖਿਆ ਵੀ ਇਹ ਆਇਆ ਸੰਸਾਰ ਵਿੱਚ, ਲਿਵ ਟੁੱਟੀ, ਮਾਇਆ ਨੇ ਆਪਣਾ ਫੰਦਾ ਇਹਦੇ ਤੇ ਪਾਣਾ ਸ਼ੁਰੂ ਕੀਤਾ। ਤੇ ਬਾਬੇ ਨਾਨਕ ਨੂੰ ਕੋਈ ਸਿੱਖ ਕਹਿੰਦਾ, ਸਤਿਗੁਰੂ ਮਾਇਆ ਦੀ ਪਕੜ ਸਾਨੂੰ ਕਿਵੇਂ ਲੱਗੀ ਬਚਪਨ ਦੇ ਵਿੱਚ, ਸਾਨੂੰ ਤੇ ਪਤਾ ਹੀ ਨਹੀਂ ਸੀ ਮਾਇਆ ਬਾਰੇ। ਸਤਿਗੁਰੂ ਆਖਿਆ ਨਹੀਂ ਬੜਾ ਕੁਝ ਮਾਇਆ, ਤੂੰ ਇਹਨਾਂ ਰੁਪਈਆਂ ਨੂੰ ਮਾਇਆ ਸਮਝੀ ਬੈਠਾ ਹੈ, ਨਹੀਂ, ਮਾਇਆ ਦੀ ਪਕੜ ਪਹਿਲੀ ਜਿਹੜੀ ਸੀ ਉਹ ਤੈਨੂੰ ਮਾਂ ਦੇ ਦੁੱਧ ਤੋਂ ਹੋਈ। ਤੂੰ ਰੋਇਆ ਵੀ ਮੈਨੂੰ ਰੱਬਾ ਕਿੱਥੇ ਭੇਜ ਦਿੱਤਾ, ਤੇਰਾ ਤੇ ਮੇਰਾ ਨਾਤਾ ਟੁੱਟ ਗਿਆ, ਤੂੰ ਕੁਰਲਾਇਆ। ਲੋਕਾਂ ਆਖਿਆ ਵੀ ਭੁੱਖ ਨਾਲ ਕੂਕਦਾ, ਦੁੱਧ ਪਿਆ ਦਿਓ। ਪਹਿਲਾਂ ਪਿਆਰ ਲੱਗਾ ਥਣ ਦੁੱਧ, ਮਾਤਾ ਦੇ ਸਥਨ ਨਾਲ ਪਿਆਰ ਬਣਿਆ। ਬੱਚੇ ਦੇ ਜਨਮ ਤੋਂ ਪਹਿਲੋਂ ਇਹ ਸਤਿਗੁਰਾਂ ਆਖਿਆ ਦੁੱਧ ਤਿਆਰ ਹੋ ਗਿਆ ਮਾਤਾ ਦੇ ਸਥਨਾਂ 'ਚ। ਦੇਹੀ ਬਣੀ ਪਸ਼ਚਾਤ ਹੈ, ਪੂਰਬ ਬਣਾ ਆਹਾਰ। ਭਾਈ ਸੰਤੋਖ ਸਿੰਘ ਜੀ, ਇਹ ਸਰੀਰ ਬਾਅਦ 'ਚ ਬਣਦਾ, ਪਹਿਲਾਂ ਭੋਜਨ ਬਣਦਾ, ਉਹ ਉਹਦਾ ਪ੍ਰਬੰਧ ਬੜਾ ਤਕੜਾ ਪਰਮੇਸ਼ਰ ਦਾ। ਮਾਂ ਨੇ ਦੁੱਧ ਪਿਆਇਆ, ਬੱਚਾ ਚੁੱਪ ਕਰ ਗਿਆ। ਹੁਣ ਸਤਿਗੁਰ ਆਖਿਆ ਸੁਗੰਧੀ ਨਾਲ ਪਛਾਣ ਕਰਦਾ ਹੈ, ਹੱਥਾਂ ਦੀ ਤੇ ਗੋਦੀ ਦੀ ਪਛਾਣ ਹੋਈ ਪਹਿਲੀ ਵਾਰ। ਦੂਜਾ ਮਾਏ ਬਾਪ ਕੀ ਸ਼ੁੱਧ, ਮਾਤਾ ਪਿਤਾ ਦੀ ਸੋਝੀ। ਸਭਾ ਆਖਿਆ ਤੀਜੀ ਅਵਸਥਾ ਥੋੜ੍ਹਾ ਜਿਹਾ ਹੋਰ ਵੱਡਾ ਹੋਇਆ, ਤੀਜਾ ਭਈਆ। ਇਹ ਭਈਆ ਸ਼ਬਦ ਨਹੀਂ, ਭਈਆ ਯਈਏ ਨੂੰ ਪੂਰਾ ਬੁਲਾਉਣਾ ਹੈ, ਜਿਵੇਂ ਲਿਖਿਆ ਜਾਂਦਾ ਯਈਆ, ਉਹਦਾ ਉਚਾਰਨ ਇਸੇ ਤਰ੍ਹਾਂ ਕਰਨਾ ਹੈ। ਤੀਜਾ ਭਈਆ, ਭਾਬੀ ਬੇਬ, ਭੈਣਾਂ ਦੀ, ਭਰਾ ਦੀ, ਮਾਂ ਦੀ ਸੋਝੀ ਆਈ, ਹੋਰ ਸੰਬੰਧੀਆਂ ਦੀ ਸੋਝੀ ਆਈ। ਚੌਥਾ ਹੈ ਪਿਆਰ ਉਪੰਨੀ ਖੇਡ, ਚੌਥੀ ਅਵਸਥਾ ਵਿੱਚ ਖੇਡਣਾ ਮੱਲਣਾ ਸ਼ੁਰੂ ਕੀਤਾ, ਸਾਥੀ ਬਣ ਗਏ, ਰੱਬ ਭੁੱਲਦਾ ਗਿਆ। ਜ਼ਿੰਦਗੀ ਘਟਦੀ ਗਈ, ਪਰਮੇਸ਼ਰ ਭੁੱਲਦਾ ਗਿਆ। ਜ਼ਿੰਦਗੀ ਦਾ ਸਮਾਂ ਨਿਸ਼ਚਿਤ ਸੀ, ਪਰ ਸਤਿਗੁਰਾਂ ਆਖਿਆ ਨਹੀਂ ਜਾਣਦਾ। ਇਹ ਤੇ ਹੱਸਿਆ, ਮਾਂ ਵੀ ਹੱਸੀ, ਜਨਨੀ ਜਾਣਤ ਸੁਤ ਬੱਧਾ ਹੋਤ ਹੈ। ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ ਇਤਨਾ ਕੋ ਨਾ ਜਾਣੈ, ਇੰਨਾ ਕੋਈ ਨਹੀਂ ਜਾਣਦਾ ਜੇ ਦਿਨ ਦਿਨ ਅਵਧ ਘਟਤ ਹੈ, ਦਿਨ ਪ੍ਰਤੀ ਦਿਨ ਆਯੂ ਘਟ ਰਹੀ ਹੈ, ਨਹੀਂ ਜਾਣਦਾ ਕੋਈ। ਖੁਸ਼ ਹੋ ਰਿਹਾ ਮੈਂ ਜਨਮ ਦਿਨ ਮਨਾਇਆ, ਇੰਨੇ ਸਾਲਾਂ ਦਾ ਹੋ ਗਿਆ ਮੇਰਾ ਪੁੱਤਰ।
ਪਰ ਬਾਣੀ ਨੇ ਜਣਾਇਆ, ਇਹਨੂੰ ਚੇਤੇ ਕਰਾਇਆ ਵੀ ਚੇਤੇ ਰੱਖ, ਜੇ ਵੀਹ ਸਾਲਾਂ ਦਾ ਹੋ ਗਿਆ, ਸੱਠ ਸਾਲ ਲਿਖੀ ਹੈ, ਸੱਤਰ ਲਿਖੀ ਹੈ, ਸੌ ਸਾਲ ਲਿਖੀ, ਤੇ ਵੀਹ ਵਿੱਚੋਂ ਘਟਦੇ ਗਏ ਨੇ, ਸੌ ਚੋਂ ਅੱਸੀ ਰਹਿ ਗਏ ਹਨ। ਅੱਜ ਤੇ ਐਵਰੇਜ ਹੀ ਸੱਠ ਪੈਂਹਠ ਦੀ, ਇਹ ਤੋਂ ਉੱਤੇ ਕੋਈ ਜਾਂਦਾ ਹੀ ਨਹੀਂ। ਖਾਣਾ ਪੀਣਾ ਰਹਿਣਾ ਸਹਿਣਾ ਇਹ ਸਾਡਾ ਇਹੋ ਜਿਹਾ। ਸਤਿਗੁਰਾਂ ਆਖਿਆ ਮਸਤ ਹੋ ਗਿਆ, ਰੱਬ ਭੁੱਲਦਾ ਗਿਆ। ਜਦੋਂ ਇਸ ਤਰ੍ਹਾਂ ਖੇਡਣਾ ਮੱਲਾ ਮੱਲਣਾ ਸ਼ੁਰੂ ਕੀਤਾ, ਪਹਿਲੋਂ ਮਾਪੇ ਲਿਆ ਕੇ ਦਿੰਦੇ ਸਨ ਖਾਣ ਪੀਣ ਦੀ ਚੀਜ਼, ਪਹਿਚਾਣ ਨਹੀਂ ਸੀ, ਹੁਣ ਪਹਿਚਾਣ ਹੋ ਗਈ। ਪੰਜਵੇਂ ਖਾਣ ਪੀਣ ਕੀ ਧਾਤ, ਆਪਣੀ ਮਰਜ਼ੀ ਦਾ ਮੰਗਦਾ ਵੀ ਆਹ ਚਾਹੀਦਾ, ਖਾਣ ਪੀਣ 'ਚ ਮਸਤ ਹੋ ਗਿਆ। ਛੇਵੇਂ ਕਾਮ ਨਾ ਪੁੱਛੈ ਜਾਤ। ਹੁਣ ਇਹਨਾਂ ਪੰਜ ਵਿਕਾਰਾਂ ਨੇ ਆਪਣੀ ਪਕੜ ਵਿੱਚ ਲੈ ਲਿਆ। ਜਵਾਨੀ ਦਾ ਮਾਣ, ਧਨ ਦਾ ਮਾਣ, ਸੁਹੱਪਣ ਦਾ ਮਾਣ, ਆਪਣੇ ਪੈਰਾਂ 'ਚ ਪਾਈ ਜੁੱਤੀ ਦਾ ਮਾਣ, ਸਿਰ 'ਤੇ ਬੰਨ੍ਹੀ ਪੱਗ ਦਾ ਮਾਣ, ਸੋਹਣੇ ਕੱਪੜਿਆਂ ਦਾ ਮਾਣ, ਆਪਣੇ ਸੰਬੰਧੀਆਂ ਦਾ ਮਾਣ, ਆਪਣੇ ਮਿੱਤਰਾਂ ਦੋਸਤਾਂ ਦਾ ਮਾਣ, ਮਾਪਿਆਂ ਦਾ ਮਾਣ। ਇਹ ਤੇ ਹੋਇਆ ਹੀ, ਪਰ ਕਾਮ ਇੰਨਾ ਹਾਵੀ ਹੋ ਗਿਆ ਸੁਹੱਪਣ ਕਰਕੇ, ਜਵਾਨੀ ਕਰਕੇ। ਗਿਆਨੀ ਪਿੰਦਰਪਾਲ ਸਿੰਘ ਉਹਨਾਂ ਬਿਆਨ ਕੀਤਾ, ਕਹਿਣ ਲੱਗੇ ਜਿਸ ਮਨੁੱਖ ਦੇ ਕੋਲ ਜਵਾਨੀ ਹੋਵੇ, ਜ਼ਿੰਦਗੀ ਦਾ ਸੁਹੱਪਣ ਆ ਜਾਏ, ਤਨ ਦੇ ਬਸਤਰ ਚੰਗੇ ਹੋਣ ਤੇ ਵਿਰਸੇ ਵਿੱਚ ਮਾਪਿਆਂ ਦੀ ਵਿਰਾਸਤ ਦੀ ਜਿਹੜੀ ਧਨ ਹੈ, ਦੌਲਤ ਉਹ ਮਿਲ ਜਾਏ, ਉਸ ਮਨੁੱਖ ਨੂੰ ਵਿਕਾਰਾਂ ਨੂੰ ਸੱਦਾ ਨਹੀਂ ਦੇਣਾ ਪੈਂਦਾ, ਉਹਦੀ ਜ਼ਿੰਦਗੀ 'ਚ ਵਿਕਾਰ ਆਪੇ ਹੀ ਆ ਜਾਂਦੇ ਨੇ, ਉਹਦੀ ਜ਼ਿੰਦਗੀ ਉਹ ਬਰਬਾਦ ਕਰਕੇ ਰੱਖ ਦਿੰਦੇ। ਵੱਡੇ ਵੱਡੇ ਘਰਾਣਿਆਂ ਦੇ ਲੋਕਾਂ ਦੇ ਬੱਚੇ ਜ਼ਿਆਦਾ ਕੁਕਰਮੀ ਹੁੰਦੇ ਹਨ, ਉਹ ਜ਼ਿਆਦਾ ਜ਼ੁਲਮੀ ਹੁੰਦੇ ਨੇ, ਜ਼ਿਆਦਾ ਅੱਤਿਆਚਾਰ, ਜ਼ਿਆਦਾ ਪਾਪ ਕਰਦੇ ਨੇ। ਹੁਣ ਜਦੋਂ ਜ਼ਿਆਦਾ ਵਿਗੜ ਗਿਆ, ਮਾਪਿਆਂ ਆਖਿਆ ਵੀ ਇਹਦਾ ਵਿਆਹ ਕਰੋ, ਗ੍ਰਹਿਸਤੀ ਬਣਾ ਦਿਓ, ਇਹਨੂੰ ਵੱਖ ਕਰ ਦਿਓ। ਸਤਵੈਂ ਸੰਝ ਕੀਆ ਘਰ ਵਾਸ, ਅੱਠਵੈਂ ਕ੍ਰੋਧ ਹੋਆ ਤਨ ਨਾਸ। ਸੱਤਵੀਂ ਅਵਸਥਾ ਘਰ ਬਾਰ ਵਾਲਾ ਬਣ ਗਿਆ, ਧਨ ਦੀ ਇਕੱਤਰਤਾ ਸ਼ੁਰੂ ਹੋ ਗਈ। ਹੁਣ ਸੋਝੀ ਆਉਣੀ ਸ਼ੁਰੂ ਹੋਈ ਵੀ ਜਿਵੇਂ ਮਾਪਿਆਂ ਨਾਲ ਕਰਦਾ ਸੀ ਆਪਣੇ ਨਾਲ ਹੋਇਆ। ਹੁਣ ਅੱਠਵੀਂ ਅਵਸਥਾ ਵਿੱਚ ਕ੍ਰੋਧ ਨੇ ਇਹਨੂੰ ਘੇਰ ਲਿਆ, ਖਿੱਚਦਾ ਏ। ਜਦੋਂ ਬੱਚਿਆਂ ਨੇ ਗੱਲ ਨਾ ਸੁਣੀ, ਨੇੜੇ ਨਾ ਲੱਗੇ, ਬਾਹਰ ਗੱਲ ਦੀ ਪੇਸ਼ ਨਾ ਗਈ, ਮੰਨੀ ਨਾ ਗਈ, ਅੰਦਰੋਂ ਅੰਦਰ ਝੂਰਦਾ, ਫਿਰ ਕ੍ਰੋਧੀ ਹੋ ਗਿਆ, ਖਿੱਝ ਗਿਆ। ਤੇ ਇਸ ਕ੍ਰੋਧ ਨੇ ਸਰੀਰ ਨੂੰ ਅੰਦਰੋਂ ਅੰਦਰ ਹੀ ਗਾਲ ਦਿੱਤਾ। ਕਾਮ ਕ੍ਰੋਧ ਕਾਇਆ ਕੋ ਕਰ ਲੈ, ਜਿਉ ਕੰਚਨ ਸੁਹਾਗਾ ਢਾਲੈ। ਲਾਵੇਂ ਧੌਲੇ ਊਬੇ ਸਾਹ।
ਨੌਵੀਂ ਅਵਸਥਾ ਆ ਗਈ ਜੀ, ਭਵਰ ਗਏ ਬਗ ਬੈਠੇ ਆਏ। ਧੌਲਿਆਂ ਨੇ ਆ ਕੇ ਦਸਤਕ ਦਿੱਤੀ ਵੀ ਹੁਣ ਤੇ ਮਾਲਾ ਫੜ ਲੈ, ਹੁਣ ਤੇ ਜਪ। ਸਰੀਰ ਦੇ ਅੰਗ ਸਿਥਲ ਹੋ ਗਏ, ਕਮਜ਼ੋਰ ਹੋ ਗਏ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਅਜੇ ਵੀ ਨਹੀਂ ਜਪਦਾ, ਅਜੇ ਵੀ ਇਹਦਾ ਚਿੱਤ ਨਹੀਂ ਕਰਦਾ ਵੀ ਨਾਮ ਜਪਾਂ। ਸਿਰ ਕੰਪਿਓ ਪਗ ਡਗ ਮੰਗੇ, ਨੈਣ ਜੋਤ ਤੇ ਹੀਨ। ਕਹੋ ਨਾਨਕ ਇਹ ਬਿਧ ਪਈ, ਤਉ ਨ ਹਰ ਰਸ ਲੀਨ। ਹੱਥਾਂ ਪੈਰਾਂ ਤੇ ਨੇਤਰਾਂ ਕੰਨਾਂ ਤੋਂ ਹੁਣ ਕੰਮ ਹੀ ਨਹੀਂ ਹੋ ਰਿਹਾ, ਗਿਆਨ ਇੰਦਰੇ ਇਹ ਵੀ ਕਮਜ਼ੋਰ ਹੋ ਗਏ। ਜ਼ਿੰਦਗੀ 'ਚ ਸਾਰੀਆਂ ਨਾੜੀਆਂ, ਸਾਰਾ ਸਰੀਰ ਜਿਹੜਾ ਸਿੱਥਲ ਕਮਜ਼ੋਰ ਹੋ ਗਿਆ। ਕੋਈ ਬਾਪੂ ਬਜ਼ੁਰਗ ਡਾਕਟਰ ਕੋਲ ਜਾਂਦਾ ਹੈ, ਕਹਿੰਦਾ ਸਰੀਰ ਕੰਮ ਨਹੀਂ ਕਰਦਾ, ਗੋਡੇ ਵੀ ਦਰਦ ਕਰਦੇ ਨੇ, ਚੱਲਿਆ ਨਹੀਂ ਜਾਂਦਾ, ਅੱਖਾਂ 'ਚੋਂ ਵੀ ਘੱਟ ਦਿਸਦਾ ਹੈ, ਕੰਨਾਂ 'ਚ ਚੰਗੀ ਤਰ੍ਹਾਂ ਸੁਣਦਾ ਨਹੀਂ। ਜਿੰਨੇ ਸਵਾਲ ਬਾਪੂ ਨੇ ਦੱਸੇ ਡਾਕਟਰ ਨੂੰ, ਡਾਕਟਰ ਨੇ ਇੱਕੋ ਉੱਤਰ ਦਿੱਤਾ ਵੀ ਬਾਪੂ ਇਹ ਬੁਢੇਪੇ ਕਰਕੇ ਹੈ, ਬੁਢੇਪਾ ਆ ਗਿਆ, ਵੀ ਠੀਕ ਹੈ ਦਵਾਈ ਲੈ ਜਾ, ਖਾਏਗਾ ਠੀਕ ਰਹੇਗਾ, ਨਹੀਂ ਤੇ ਪੱਕੇ ਠੀਕ ਨਹੀਂ ਹੋ ਸਕਦੇ। ਵੀ ਸਰੀਰ ਕਮਜ਼ੋਰ ਇੰਨਾ ਹੋ ਗਿਆ, ਦਵਾਈ ਨੇ ਅਸਰ ਨਹੀਂ ਕਰਨਾ, ਥੋੜ੍ਹਾ ਬਹੁਤਾ ਸਮਾਂ ਜਿੰਨਾ ਚਿਰ ਉਹਦਾ ਅਸਰ ਰਹੇਗਾ ਓਨਾ ਚਿਰ ਤੂੰ ਠੀਕ ਰਹੇਗਾ। ਉਹ ਵਿਚਾਰਾ ਲਿਖਦਾ ਡਾਕਟਰ, ਉਹ ਕਹਿੰਦਾ ਵੀ ਬਾਪੂ ਨੇ ਮੈਨੂੰ ਬੜੇ ਮਾੜੇ ਸ਼ਬਦ ਵਰਤੇ, ਗਾਲਾਂ ਵੀ ਕੱਢੀਆਂ, ਬੜਾ ਮਾੜਾ ਆਖਿਆ ਵੀ ਤੈਨੂੰ ਡਾਕਟਰ ਬਣਾਇਆ ਕਿਹਨੇ ਜੇ ਤੈਨੂੰ ਇਲਾਜ ਨਹੀਂ ਹੁੰਦਾ। ਉਹਨੇ ਆਖਿਆ ਬਾਪੂ ਜਿਹੜਾ ਕੋਈ ਤੂੰ ਮੈਨੂੰ ਕਹਿ ਰਿਹਾ, ਮਾੜੇ ਸ਼ਬਦ ਵਰਤ ਰਿਹਾ, ਚੰਗ ਮਾੜਾ ਬੋਲ ਰਿਹਾ, ਇਹ ਸਾਰਾ ਕੁਝ ਵੀ ਤੂੰ ਬੁਢੇਪੇ ਕਰਕੇ ਬੋਲ ਰਿਹਾ, ਕਿਉਂਕਿ ਕ੍ਰੋਧ ਨੇ ਤੇਰੀ ਜ਼ਿੰਦਗੀ ਨੂੰ ਗ੍ਰਾਸ ਵਿੱਚ ਲੈ ਲਿਆ। ਵੀ ਇਹ ਵੀ ਠੀਕ ਨਹੀਂ ਹੋਣਾ ਤੇਰਾ ਕ੍ਰੋਧ ਵੀ। ਅੱਜ ਅਸੀਂ ਇਹਨੂੰ ਬੀ ਪੀ ਦਾ ਨਾਂ ਦਿੰਦੇ ਹਾਂ। ਤੇ ਇਹ ਤਕਰੀਬਨ ਤਕਰੀਬਨ ਹਰ ਇੱਕ ਵਿਅਕਤੀ ਨੂੰ ਇਹ ਰੋਗ ਲੱਗ ਚੁੱਕੇ ਹਨ। ਬਾਣੀ ਵਿੱਚ ਲਿਖਿਆ ਵੀ ਪਾਣੀ ਸਾਡੀ ਜ਼ਿੰਦਗੀ ਦਾ ਪਹਿਲਾ ਜੀ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਆਸਾ ਜੀ ਕੀ ਵਾਰ ਵਿੱਚ ਆਪ ਜੀ ਨੇ ਸੁਣਿਆ। ਹੁਣ ਪੀ ਅਸੀਂ ਦੂਸ਼ਿਤ ਪਾਣੀ ਰਹੇ ਹਾਂ, ਖਾਣਾ ਤੇ ਬਾਅਦ ਦੀ ਗੱਲ, ਪਾਣੀ ਸਾਡਾ ਚੰਗਾ ਨਹੀਂ। ਜਿਹੜਾ ਅਸੀਂ ਕਹਿੰਦੇ ਨਾ ਫਿਲਟਰ ਕਰਕੇ ਪੀਂਦੇ ਹਾਂ, ਫਿਲਟਰ ਕੀਤੇ ਪਾਣੀ ਦੇ ਸਾਰੇ ਤੱਤ ਨਸ਼ਟ ਹੋ ਜਾਂਦੇ ਨੇ। ਇਸ ਗੱਲ ਨੂੰ ਵਿਗਿਆਨ ਮੰਨਦੀ ਵੀ ਉਹ ਤੇ ਫੋਕਾ ਰਹਿ ਜਾਂਦਾ ਬਿਲਕੁਲ, ਉਹ ਸਰੀਰ ਨੂੰ ਤਾਕਤ ਨਹੀਂ ਦੇ, ਸ਼ੁੱਧ ਤੇ ਹੋ ਜਾਂਦਾ, ਸਾਫ਼ ਤੇ ਲੱਗਦਾ, ਸਾਨੂੰ ਸਵਾਦ ਵੀ ਲੱਗਦਾ ਉਹ, ਔਰ ਉਹਦੇ ਅੰਦਰ ਸੱਤਾ ਨਹੀਂ ਰਹਿੰਦੀ। ਕਿਸੇ ਆਯੁਰਵੈਦਿਕ ਡਾਕਟਰ ਨੂੰ ਪੁੱਛ ਕੇ ਵੇਖਿਓ ਫਿਲਟਰ ਦੇ ਪਾਣੀ 'ਚ ਤੇ ਆਮ ਪਾਣੀ 'ਚ ਕੀ ਫਰਕ ਹੈ। ਧਰਤੀ ਮਾਂ ਦੀ ਕੁੱਖ ਨੂੰ ਅਸੀਂ ਇੰਨਾ ਸਤਾਇਆ ਹੈ ਕਿ ਹੁਣ ਸਾਨੂੰ ਛੇ ਛੇ ਸੌ ਫੁੱਟ 'ਤੇ ਜਾ ਕੇ ਪਾਣੀ ਲੱਭਣਾ ਪੈ ਰਿਹਾ, ਖਤਮ ਹੋ ਰਿਹਾ ਪਾਣੀ। ਕਾਰਨ ਵੀ ਸਾਰੀ ਸ੍ਰਿਸ਼ਟੀ ਦੇ ਦਰਖਤ ਅਸੀਂ ਕੱਟੀ ਜਾ ਰਹੇ ਹਾਂ ਆਪਣੀਆਂ ਸੁੱਖ ਸਹੂਲਤਾਂ ਵਾਸਤੇ।
ਜਦੋਂ ਕੱਚਿਆਂ ਤੇ ਪੈਂਡਾ ਕਰ ਲਿਆ ਲਿਆ ਜਾਂਦਾ ਸੀ। ਅੱਜ ਸਾਡੇ ਘਰ ਪੱਕੇ, ਬਾਹਰ ਗਲੀਆਂ ਪੱਕੀਆਂ, ਧਰਤੀ ਪਾਣੀ ਨੂੰ ਸੋਖ ਹੀ ਨਹੀਂ ਸਕਦੀ। ਜ਼ਮੀਨਾਂ ਦੀ ਤਾਦਾਦ ਘਟਦੀ ਜਾ ਰਹੀ, ਸਾਰੇ ਪਾਸੇ ਸੜਕਾਂ ਦੇ ਜਾਲ ਨੇ। ਸਾਡੇ ਕੋਲ ਵਾਹਣਯੋਗ ਜ਼ਮੀਨ ਜਿਹੜੀ ਬਹੁਤ ਘੱਟ ਹੈ, ਦਰਖਤ ਸਾਰੇ ਅਸੀਂ ਪੁੱਟ ਸੁੱਟੇ। ਆ ਕਿ ਦੁੱਖਾਂ ਨੂੰ ਸੱਦਾ ਵਿਅਕਤੀ ਆਪ ਦੇ ਰਿਹਾ। ਤੇ ਸਾਹਿਬ ਆਖਿਆ, ਇਸੇ ਕਰਕੇ ਤੂੰ ਕ੍ਰੋਧੀ ਹੋ ਰਿਹਾ, ਕਾਮੀ ਹੋ ਰਿਹਾ। ਨਾਵੇਂ ਧੌਲੇ ਊਭੇ ਸਾਹ, ਦਸਵੇਂ ਦਦਾ ਹੋਆ ਸਵਾ। ਦਸਵੀਂ ਅਵਸਥਾ ਸਤਿਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਸਮਾਪਤ ਹੋ ਗਈ ਜਿੰਦ। ਜਿਨ੍ਹਾਂ ਲਈ ਤੂੰ ਚਿੰਤਨ ਛੱਡਿਆ ਸੀ, ਗਏ ਸੰਗੀਤ ਪੁਕਾਰੀ ਧਾਜ, ਕੋਈ ਸਮਾਂ ਉਹਨਾਂ ਧਾਹ ਮਾਰੀ ਰੁਦਨ ਕੀਤਾ। ਉੱਡਿਆ ਹੰਸ ਦਸਾਏ ਰਾਹ, ਆਇਆ ਗਿਆ ਮੋਇਆ ਨਾਉ, ਪਿੱਛੇ ਪੱਤਲ ਸੱਦਿਓ ਘਾਮ, ਨਾਨਕ ਮਾਨੁਖ ਅੰਧ ਅੰਧਾਰ, ਬਾਝ ਗੁਰੂ ਡੂਬਾ ਸੰਸਾਰ। ਅੱਗੇ ਕਹਿੰਦਾ ਹੈ ਵੀ ਮੈਂ ਤੇ ਬੱਚਾ ਜਪਾਂ ਕਿਵੇਂ? ਉਹਨੂੰ ਵੀ ਸਤਿਗੁਰਾਂ ਬਿਆਨ ਕਰ ਦਿੱਤਾ। ਦਸ ਬਾਲ ਤਨ ਵੀਹ ਸ਼ਰਵਣ ਤੀਸਾਂ ਕਾ ਸੁੰਦਰ ਕਹਾਵੈ, ਚਾਲੀਸੀ ਪੁਰ ਹੋਏ ਪਚਾਸੀ ਪਗ ਖਿਸੈ, ਸੱਠੀ ਕਾ ਸੱਠੀ ਕੇ ਬੁਢੇਪਾ ਆਵੈ। ਸੱਤਰ ਕਾ ਮਤ ਹੀਣ, ਬੱਚਿਆਂ ਆਖਿਆ ਵੀ ਇਹਨੂੰ ਨਹੀਂ ਅਕਲ, ਇੱਥੇ ਮੱਤ ਮਾਰੀ ਕਹਿੰਦਾ ਬੁੱਢਾ ਹੋ ਗਿਆ, ਇਹਦੀ ਗੱਲ ਨਾ ਸੁਣਿਓ। ਅੱਸੀਆਂ ਕਾ ਵਿਵਹਾਰ ਨਾ ਪਾਇਓ, ਇਹ ਤੇ ਐਵੇਂ ਬੋਲਦਾ ਹੈ। ਨਵੇਂ ਕਾ ਸੇ ਜਾਸਣੀ ਢੂੰਡ ਨਾ ਜਾਣੈ ਅਪ ਬਲ। ਸਤਿਗੁਰ ਆਖਿਆ ਜੇ ਸਦਾ ਜਵਾਨ ਰਹਿਣਾ ਤੇ ਐਸਾ ਸਿਮਰਨ ਕਰ ਮਨ ਮਾਹੇ, ਬਿਨ ਸੁਮਰਨ ਮੁਕਤ ਕਤ ਨਾਹੀ। ਇਹੋ ਜਿਹੀ ਤਾਕਤ ਵਾਲਾ ਰੱਖਣ ਵਾਲਾ ਸਿਮਰਨ ਕਰ ਮਨ ਵਿੱਚ, ਜਿਹੜਾ ਤੈਨੂੰ ਆਤਮਿਕ ਪੱਖ ਤੋਂ ਮਜ਼ਬੂਤ ਬਣਾਉਂਦਾ ਹੈ। ਕਿਉਂ? ਕਿਉਂਕਿ ਜੇ ਸਿਮਰਨ ਹੋਏ ਮੁਕਤ ਦੁਆਰ, ਜਿਸ ਸਿਮਰਨ ਦੀ ਬਰਕਤ ਦੇ ਨਾਲ ਮੁਕਤੀ ਦਾ ਦਰ ਜਿਹੜਾ ਤੈਨੂੰ ਲੱਭ ਜਾਏਗਾ। ਜਾਹੇ ਬੈਕੁੰਠ ਨਹੀਂ ਨਨਕਾਰ, ਚਾਹੇ ਬੈਕੁੰਠ ਨਹੀਂ ਸੰਸਾਰ, ਫਿਰ ਸੰਸਾਰ ਸਮੁੰਦਰ ਵਿੱਚ ਨਹੀਂ ਜਾਏਗਾ। ਸਤਿਗੁਰਾਂ ਆਖਿਆ ਤੇਰੀ ਜ਼ਿੰਦਗੀ ਦੇ ਅੰਦਰ ਇਹੋ ਜਿਹਾ ਸਮਾਂ ਆ ਜਾਏਗਾ ਜਦੋਂ ਤੂੰ ਉਸ ਪਰਮੇਸ਼ਰ ਦੇ ਨਾਲ ਇੱਕਮਿਕ ਹੋ ਜਾਏਗਾ, ਅਭੇਦ ਹੋ ਜਾਏਗਾ। ਪ੍ਰਭੂ ਚਰਨਾਂ ਦੇ ਵਿੱਚ ਤੈਨੂੰ ਥਾਂ ਮਿਲ ਜਾਏਗੀ, ਸੰਸਾਰ ਸਮੁੰਦਰ ਵਿੱਚ ਗੋਤੇ ਨਹੀਂ ਪਾਏਗਾ। ਨਿਰਭਉ ਕੈ ਘਰ ਬਦਾਮੈ ਤੂਰ, ਜਿਸ ਅਵਸਥਾ ਵਿੱਚ ਕੋਈ ਡਰ ਇਸ ਜ਼ਿੰਦਗੀ ਨੂੰ ਨਹੀਂ ਪਾਉਂਦਾ। ਆਤਮਿਕ ਆਨੰਦ ਦੇ ਵਾਜੇ ਜਿਹੜੇ ਨੇ ਉਹ ਜੀਵਨ ਵਿੱਚ ਵੱਜਦੇ ਨੇ। ਅਨਹਦ ਵਜੈ ਸਦਾ ਭਰਪੂਰ, ਇੱਕ ਰਸ ਅਨਹਦ ਨਾਦ ਦਾ ਅੰਦਰ ਰਸ ਜਿਹੜਾ ਉਹ ਆਵਾਜ਼ਾਂ ਸੁਣਾਈ ਦੇ ਜਾਂਦਾ ਹੈ, ਉਹਦੇ 'ਚ ਕੋਈ ਘਾਟ ਵਾਧ ਨਹੀਂ ਰਹਿੰਦੀ, ਊਣਤਾ ਨਹੀਂ ਰਹਿੰਦੀ। ਅੱਗੇ ਸਾਹਿਬ ਕਹਿੰਦੇ ਨੇ ਜਿਹ ਸਿਮਰਨ ਨਾਹੀ ਨਨਕਾਰ, ਜਿਸ ਸਿਮਰਨ ਦੇ ਨਾਲ ਜ਼ਿੰਦਗੀ 'ਚ ਵਿਕਾਰ ਜਿਹੜੇ ਨੇ ਉਹ ਰੁਕਾਵਟ ਨਹੀਂ ਪਾਉਂਦੇ। ਮੁਕਤ ਕਰੈ ਉਤਰੈ ਬਹੁ ਭਾਰ।
ਇਹ ਸਿਮਰਨ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਕਰ ਦਿੰਦਾ ਹੈ, ਵਿਕਾਰਾਂ ਦਾ ਬੋਝ ਮਨ ਤੋਂ ਉਤਰ ਜਾਂਦਾ ਹੈ। ਨਮਸਕਾਰ ਕਰ ਹਿਰਦੈ ਮਾਹੇ, ਸਦਾ ਸਿਰ ਨਿਵਾ ਕੇ ਉਸ ਪਰਮੇਸ਼ਰ ਨੂੰ ਨਮਸਕਾਰ ਕਰ, ਫਿਰ ਫਿਰ ਤੇਰਾ ਆਵਣ ਨਾ ਹੈ, ਫਿਰ ਮੁੜ ਮੁੜ ਤੈਨੂੰ ਇਸ ਸੰਸਾਰ ਵਿੱਚ ਸਤਿਗੁਰਾਂ ਆਖਿਆ ਆਉਣਾ ਨਹੀਂ ਪੈਣਾ। ਜੇ ਸਿਮਰਨ ਕਰੈ ਤੂੰ ਕੇਲ, ਜਿਸ ਸਿਮਰਨ ਦੀ ਬਰਕਤ ਦੇ ਨਾਲ ਤੂੰ ਆਨੰਦ ਲੈ ਰਿਹਾ, ਭਾਵ ਕਿ ਚਿੰਤਾ ਆਦਿਕ ਤੋਂ ਬਚਿਆ ਹੋਇਆ। ਦੀਪਕ ਬਾਂਧ ਧਰਿਓ ਬਿਨ ਤੇਲ, ਤੇਰੇ ਅੰਦਰ ਉਸ ਪਰਮੇਸ਼ਰ ਨੇ ਬਿਨਾਂ ਤੇਲ ਤੋਂ ਗਿਆਨ ਦਾ ਦੀਵਾ ਜਗਾਇਆ ਤੇ ਵਿਕਾਰਾਂ ਦਾ ਫਿਰ ਜਿਹੜਾ ਇਹ ਦੀਵਾ ਹੈ ਉਹ ਜਗਦਾ ਨਹੀਂ ਰਹਿੰਦਾ, ਵਿਕਾਰ ਸਮਾਪਤ ਹੋ ਜਾਂਦੇ ਨੇ, ਗਿਆਨ ਦਾ ਦੀਵਾ ਬਲ ਜਾਂਦਾ। ਸੋ ਦੀਪਕ ਅਮਰਕ ਸੰਸਾਰ, ਉਹ ਦੀਵਾ ਜਿਸ ਮਨੁੱਖ ਦੇ ਅੰਦਰ ਜਗ ਪੈਂਦਾ ਗਿਆਨ ਦਾ, ਉਹ ਅਮਰ ਹੋ ਜਾਂਦਾ ਹੈ। ਕਾਮ ਕ੍ਰੋਧ ਬਿਖ ਕਾਢੀ ਦੇ ਮਾਰ, ਉਹ ਕਾਮ ਤੇ ਕ੍ਰੋਧ ਆਦਿਕ ਜਿਹੜੇ ਇਹ ਜ਼ਹਿਰ ਨੇ ਇਹਨਾਂ ਨੂੰ ਅੰਦਰੋਂ ਕੱਢ ਦਿੰਦਾ ਹੈ, ਵਿਕਾਰਾਂ ਨੂੰ ਵਸ ਵਿੱਚ ਕਰ ਦਿੰਦਾ ਹੈ। ਜੇ ਸਿਮਰਨ ਤੇਰੀ ਗਤ ਹੋਏ, ਜਿਸ ਸਿਮਰਨ ਦੀ ਬਰਕਤ ਦੇ ਨਾਲ ਤੇਰੀ ਆਤਮਿਕ ਅਵਸਥਾ ਉੱਚੀ ਬਣ ਜਾਂਦੀ ਹੈ। ਸੋ ਸਿਮਰਨ ਰੱਖ ਕੰਠ ਪਰੋਏ, ਤੂੰ ਉਸ ਸਿਮਰਨ ਰੂਪ ਹਾਰ ਨੂੰ ਪਰੋ ਕੇ ਸਦਾ ਗਲ ਵਿੱਚ ਪਾਈ ਰੱਖ। ਸੋ ਸਿਮਰਨ ਕਰ ਨਹੀਂ ਰਾਖ ਉਤਾਰ, ਕਦੇ ਵੀ ਸਤਿਗੁਰਾਂ ਆਖਿਆ ਸਿਮਰਨ ਦਾ ਇਹ ਹਾਰ ਆਪਣੇ ਹਿਰਦੇ ਰੂਪੀ ਗਲੇ ਵਿੱਚੋਂ ਤੂੰ ਉਤਾਰਨਾ ਨਹੀਂ, ਭਾਵ ਕਿ ਹਰ ਵੇਲੇ ਕਰਨਾ ਹੈ। ਗੁਰ ਪ੍ਰਸਾਦੀ ਉਤਰੈ ਪਾਰ, ਗੁਰੂ ਦੀ ਕਿਰਪਾ ਦੇ ਨਾਲ ਸਾਹਿਬ ਕਹਿਣ ਲੱਗੇ ਫਿਰ ਸੰਸਾਰ ਭਵ ਸਾਗਰ ਤੋਂ ਪਾਰ ਹੋ ਜਾਏਗਾ, ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਭਗਤ ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਸਤਿਗੁਰੂ ਦਇਆ ਕਰਨ ਇਹੋ ਜਿਹਾ ਸਿਮਰਨ ਸਾਨੂੰ ਪ੍ਰਾਪਤ ਹੋਵੇ, ਅਸੀਂ ਉਹਦਾ ਚਿੰਤਨ ਕਰਕੇ ਆਰਾਧਨਾ ਕਰਕੇ ਆਪਣੇ ਜੀਵਨ ਨੂੰ ਸੁਰਖਰੂ ਬਣਾ ਸਕੀਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ।